ਹਾਂਜੀ, ਸਤਿ ਸ੍ਰੀ ਅਕਾਲ ਜੀ। ਤੁਹਾਡਾ ਆਪਣੇ ਮਹਿਕ ਚੈਨਲ ਤੇ ਸਵਾਗਤ ਹੈ। ਅੱਜ ਤੁਹਾਨੂੰ ਅਸੀਂ ਮੱਠੀਆਂ ਬਣਾਉਣੀਆਂ ਦੱਸਾਂਗੇ ਬਹੁਤ ਹੀ ਸੌਖੇ ਤਰੀਕੇ ਨਾਲ ਤੇ ਬਹੁਤ ਹੀ ਵਧੀਆ ਬਿਸਕੁਟਾਂ ਵਾਂਗੂ ਬਣਨੀਆਂ ਜੀ। ਪਹਿਲਾਂ ਆਪਾਂ ਇੱਕ ਥੋੜਾ ਜਿਹਾ ਘਿਓ ਲੈ ਲਿਆ ਜੀ ਤੇ ਅੱਧਾ ਕਿਲੋ ਆਟਾ ਲੈ ਲਿਆ ਜੀ ਛਾਣ ਕੇ ਚੰਗੀ ਤਰ੍ਹਾਂ, ਤੇ ਆਪਾਂ ਪਾਈਆ ਸ਼ੱਕਰ ਲੈ ਲਈ, ਚੰਗੀ ਤਰ੍ਹਾਂ ਉਹਨੂੰ ਘੋਲ ਲਿਆ ਜੀ। ਹੁਣ ਆਪਾਂ ਇਹ ਆਟਾ ਗੁੰਨ ਰਹੇ ਹਾਂ ਜੀ। ਤੁਸੀਂ ਦੇਖਿਓ ਕਿਸ ਤਰੀਕੇ ਨਾਲ ਅਸੀਂ ਆਟਾ ਗੁੰਨ ਰਹੇ ਹਾਂ ਜੀ। ਪਹਿਲਾਂ ਇਹ 'ਚ ਅਸੀਂ ਘਿਓ ਨੂੰ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ। ਇਹਦੇ ਨਾਲ ਜਿਹੜੀਆਂ ਮੱਠੀਆਂ ਨੇ ਜੀ, ਉਹ ਬਹੁਤ ਹੀ ਜ਼ਿਆਦਾ ਪੋਲੀਆਂ ਬਣਦੀਆਂ ਤੇ ਸਵਾਦਿਸ਼ਟ ਬਣਦੀਆਂ ਨੇ ਜੀ। ਹਾਂਜੀ, ਇਸ ਨੂੰ ਆਪਾਂ ਦੋਨਾਂ ਹੱਥਾਂ ਨਾਲ ਚੰਗੀ ਤਰ੍ਹਾਂ ਮੈਸ਼ ਕਰ ਲੈਣਾ ਆਟੇ ਨੂੰ ਘਿਓ ਵਿੱਚ ਪਾ ਕੇ। ਇਸ ਨਾਲ ਨਾ ਫਿਰ ਨਾ ਆਟੇ 'ਚ ਗੰਢਾਂ ਨਹੀਂ ਬਣਦੀਆਂ, ਨਹੀਂ ਉਹ ਗੰਢਾਂ ਜਿਹੀਆਂ ਬਣ ਜਾਂਦੀਆਂ ਨੇ। ਇਹਨੂੰ ਅੱਛੀ ਤਰ੍ਹਾਂ ਮੈਸ਼ ਕਰ ਲੈਣਾ ਜੀ ਤੁਸੀਂ ਆਟੇ ਨੂੰ ਘਿਓ ਪਾ ਕੇ ਪਹਿਲਾਂ, ਸ਼ੱਕਰ ਵਾਲਾ ਪਾਣੀ ਪਾਉਣ ਤੋਂ ਪਹਿਲਾਂ। ਹੁਣ ਆਪਾਂ ਜੀ ਘਿਓ ਪਾ ਕੇ ਚੰਗੀ ਤਰ੍ਹਾਂ ਆਟਾ ਮੈਸ਼ ਕਰ ਲਿਆ ਸੀਗਾ ਜੀ। ਹੁਣ ਇਹ ਦੇਖੋ ਕਿੰਨਾ ਵਧੀਆ ਹੋ ਗਿਆ ਹੈਗਾ। ਹੁਣ ਆਪਾਂ ਇਹਦੇ ਵਿੱਚ ਸ਼ੱਕਰ ਵਾਲਾ ਪਾਣੀ ਐਡ ਕਰ ਦੇਣਾ ਜੀ। ਜਿਹੜਾ ਆਟਾ ਸੀਗਾ ਜੀ, ਉਹ ਚੰਗੀ ਤਰ੍ਹਾਂ ਗੁੰਨ ਕੇ ਤਿਆਰ ਕਰ ਲਿਆ ਜੀ। ਹੁਣ ਇਸ ਆਟੇ ਨੂੰ 5 ਮਿੰਟ ਲਈ ਢੱਕ ਕੇ ਰੱਖ ਦੇਵਾਂਗੇ, ਫਿਰ ਆਪਾਂ ਮੱਠੀਆਂ ਬਣਾਉਣੀਆਂ ਸ਼ੁਰੂ ਕਰਾਂਗੇ ਜੀ। ਹਾਂਜੀ, ਹੁਣ ਆਪਾਂ ਪੇੜੇ ਕਰਕੇ ਰੋਟੀਆਂ ਵੇਲ ਕੇ ਮੱਠੀਆਂ ਕੱਟਦੇ ਹਾਂ ਜੀ। ਰੋਟੀ ਨੂੰ ਜ਼ਿਆਦਾ ਪਤਲਾ ਨਹੀਂ ਕਰਨਾ, ਥੋੜੀ ਜਿਹੀ ਮੋਟੀ ਰੱਖਣੀ ਹੈ ਜੀ। ਹੁਣ ਆਪਾਂ ਇਸ ਨੂੰ ਕੱਟ ਲਵਾਂਗੇ। ਹਾਂਜੀ, ਆਪਾਂ ਕੜਾਹੀ ਵਿੱਚ ਇੱਕ ਗੜਬੀ ਤੇਲ ਦੀ ਲੈ ਲੈਣੀ ਆ, ਉਹਨੂੰ ਚੰਗੀ ਤਰ੍ਹਾਂ ਗਰਮ ਕਰ ਲਓ। ਆਪਾਂ ਚੁੱਲ੍ਹੇ 'ਤੇ ਮੱਠੀਆਂ ਬਣਾ ਰਹੇ ਹਾਂ ਜੀ। ਪੁਰਾਣੇ ਜ਼ਮਾਨੇ ਵਿੱਚ ਆਪਣੀਆਂ ਨਾਨੀਆਂ ਦਾਦੀਆਂ ਚੁੱਲ੍ਹੇ 'ਤੇ ਬਣਾਉਂਦੀਆਂ ਹੁੰਦੀਆਂ ਸੀ। ਜਿਹੜੇ ਅੱਜ ਕੱਲ੍ਹ ਦੀਆਂ ਨੂੰਹਾਂ ਭੈਣਾਂ ਨੇਗੀਆਂ, ਉਹ ਗੈਸ 'ਤੇ ਮੱਠੀਆਂ ਬਣਾਉਂਦੀਆਂ ਨੇ। ਬਾਕੀ ਤਾਂ ਪਹਿਲੀ ਗੱਲ ਤਾਂ ਬਣਾਉਂਦੇ ਨਹੀਂ, ਆਪਣੇ ਪੁਰਾਣੇ ਵਿਰਸੇ ਨੂੰ ਸਾਰਾ ਭੁੱਲ ਚੁੱਕੇ ਹੈਗੇ। ਆਪਾਂ ਪੁਰਾਣੀਆਂ ਯਾਦਾਂ ਨੂੰ ਅੱਜ ਤਾਜ਼ਾ ਕਰਦੇ ਹੈਗੇ, ਜਿਹੜੀਆਂ ਆਪਣੀਆਂ ਨਾਨੀਆਂ ਦਾਦੀਆਂ ਦੇ ਸਮਿਆਂ ਵਿੱਚ ਚੁੱਲ੍ਹੇ 'ਤੇ ਮੱਠੀਆਂ ਬਣਾਈ ਜਾਂਦੇ ਸੀ। ਇਹਦਾ ਅੱਡ ਹੀ ਟੇਸਟ ਹੁੰਦਾ ਜੀ। ਜਿਹੜੇ ਆਪਾਂ ਚੁੱਲ੍ਹੇ 'ਤੇ ਮੱਠੀਆਂ ਬਣਾਉਣੇ ਆ, ਇਹ ਬਹੁਤ ਸਵਾਦਿਸ਼ਟ ਬਣਦੀਆਂ ਜੀ। ਜਦੋਂ ਤੇਲ ਪੂਰਾ ਗਰਮ ਹੋ ਜੇ ਜੀ, ਹੁਣ ਆਪਾਂ ਇਹ 'ਚ ਮੱਠੀਆਂ ਪਾਉਣੀਆਂ ਸ਼ੁਰੂ ਕਰਦੇ ਹਾਂ ਜੀ।
ਇਹਨੂੰ ਆਪਾਂ ਥੋੜ੍ਹੀ ਦੇਰ ਹਿਲਾਉਂਦੇ ਰਹਿਣਾ ਜੀ।
ਬਰਾਊਨ ਹੋ ਗਈਆਂ ਬਾਹਲੀਆਂ ਕਾਲੀਆਂ ਵੀ ਨਾ।
ਜਦੋਂ ਇਹ ਥੋੜ੍ਹੀਆਂ ਜਿਹੀਆਂ ਬਰਾਊਨ ਹੋ ਜਾਣ ਜੀ, ਉਦੋਂ ਆਪਾਂ ਇਹ ਕੱਢ ਲੈਣੀਆਂ ਨੇ ਜੀ ਕੜਾਹੀ ਚੋਂ। ਦੇਖੋ, ਹੁਣ ਇਹ ਚੰਗੀ ਤਰ੍ਹਾਂ ਬਣ ਕੇ ਤਿਆਰ ਹੋ ਗਈਆਂ ਜੀ। ਆਪਾਂ ਕੁਝ ਕੁ ਮੱਠੀਆਂ ਗੋਲ ਬਣਾਈਆਂ ਸੀਗੀਆਂ। ਜਿਹੜੀ ਸਾਡੀ ਗੁੜੀਆ ਹੈ ਜੀ, ਉਹ ਚੌਰਸ ਮੱਠੀਆਂ ਕਹਿੰਦੀ ਮੈਂ ਖਾਂਦੀ ਨਹੀਂ, ਮੈਨੂੰ ਗੋਲ ਬਣਾ ਕੇ ਦਿਓ। ਉਹਦੇ ਵਾਸਤੇ ਸਪੈਸ਼ਲ ਗੋਲ ਮੱਠੀਆਂ ਬਣਾਈਆਂ ਜੀ। ਆਪਾਂ ਇਹਨੂੰ ਗੋਲ ਗੋਲ ਕੱਟ ਕੇ ਤੇ ਹੁਣ ਆਪਾਂ ਕੜਾਹੀ ਵਿੱਚ ਪਾ ਦਿੱਤੀਆਂ ਜੀ। ਤੇ ਆਪਾਂ ਜੀ ਹੁਣ ਇਹਨੂੰ ਹਿਲਾ ਦੇਣਾ ਹੈਗਾ ਜੀ। ਆਪਾਂ ਮੱਠੀਆਂ ਬਣਾ ਕੇ ਅੱਡ ਅੱਡ ਭਾਂਡਿਆਂ ਵਿੱਚ ਪਾ ਲਈਆਂ ਸੀ। ਇੱਕ ਭਾਂਡੇ ਵਿੱਚ ਆਪਾਂ ਗੋਲ ਮੱਠੀਆਂ ਪਾ ਲਈਆਂ, ਇੱਕ ਭਾਂਡੇ ਵਿੱਚ ਆਪਾਂ ਚੌਰਸ ਮੱਠੀਆਂ ਪਾ ਲਈਆਂ। ਇਹ ਬਹੁਤ ਹੀ ਜ਼ਿਆਦਾ ਕ੍ਰਿਸਪੀ ਮੱਠੀਆਂ ਬਣੀਆਂ ਨੇ, ਤੁਹਾਨੂੰ ਦਿਖਾਉਣੇ ਆ ਜੀ। ਆਹ ਦੇਖੋ ਜੀ, ਬਿਸਕੁਟਾਂ ਵਾਂਗੂ ਬਣੀਆਂ ਜੀ। ਬਹੁਤ ਹੀ ਸਵਾਦਿਸ਼ਟ ਹੈ ਜੀ ਖਾਣ 'ਚ। ਤੁਸੀਂ ਵੀ ਬਣਾ ਕੇ ਖਾਇਓ ਜੀ ਜ਼ਰੂਰ ਤੇ ਕਮੈਂਟ ਐਂਡ ਲਾਈਕ ਸ਼ੇਅਰ ਜ਼ਰੂਰ ਕਰਿਓ ਜੀ।